ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਸ਼ਮਸ਼ੇਰ ਸਿੰਘ ਜੀ, ਉਹਨਾਂ ਦੇ ਸਾਥੀ ਵੱਲੋਂ ਜਿਹੜੇ ਮਾਈਕ ਦੇ ਉੱਤੇ ਰਾਸ਼ਟਰੀ ਗੀਤ ਦੀ ਮਰਿਆਦਾ ਨੂੰ ਭੰਗ ਕਰਦੇ ਹੋਏ, ਬੜੀ ਸ਼ਰਮਸਾਰ ਦੀ ਗੱਲ ਹੈ।
ਰਾਸ਼ਟਰੀ ਗਾਨ ਦੀਨਾਨਗਰ ਸ਼ਹਿਰ ਆਪਣੀ ਸਟੇਜ ਤੇ ਗਾਇਆ। ਉਹ ਐਕਚੁਅਲੀ ਮੈਂ ਬਿਲਕੁਲ ਠੀਕ ਗਾਇਆ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਬਿੰਨੀ ਵਰਮਾ, ਸ਼ਿਵ ਸੈਨਾ ਟਕਸਾਲੀ ਪੰਜਾਬ ਯੁਵਾ ਪ੍ਰਧਾਨ। ਦੋਸਤੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਦੇ ਦਿਨ ਸਾਡਾ ਜਿਹੜਾ ਦੇਸ਼ ਆਜ਼ਾਦ ਹੋਇਆ ਸੀ, ਸਾਰੇ ਦੇਸ਼ ਪ੍ਰੇਮੀ ਅੱਜ ਬੜੀ ਖੁਸ਼ੀ ਦਾ ਦਿਹਾੜਾ ਜਿਹੜਾ ਮਨਾਉਂਦੇ ਨੇ। ਪਰ ਜੇ ਗੱਲ ਕਰੀਏ ਕਿ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹੜੀ ਦੀਨਾਨਗਰ ਦੇ ਵਿੱਚ ਜਿਹੜੀ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਸ਼ਮਸ਼ੇਰ ਸਿੰਘ ਜੀ, ਉਹਨਾਂ ਦੇ ਸਾਥੀ ਵੱਲੋਂ ਜਿਹੜੇ ਮਾਈਕ ਦੇ ਉੱਤੇ ਰਾਸ਼ਟਰੀ ਗੀਤ ਦੀ ਮਰਿਆਦਾ ਨੂੰ ਭੰਗ ਕਰਦੇ ਹੋਏ ਜਿਨ੍ਹਾਂ ਦੀ ਵੀਡੀਓ ਵਾਇਰਲ ਹੋਈ, ਬੜੀ ਸ਼ਰਮਸਾਰ ਦੀ ਗੱਲ ਹੈ ਕਿ ਜਿਸ ਵਿਅਕਤੀ ਨੂੰ ਰਾਸ਼ਟਰੀ ਗੀਤ ਗਾਣਾ ਨਹੀਂ ਆਂਦਾ, ਉਹ ਆਪਣਾ ਮਾਈਕ ਦੇ ਅੱਗੇ ਆਪਣੇ ਮੋਹਰੇ ਟੀਆਰਪੀ ਲੈਣ ਲਈ ਅੱਗੇ ਖੜਾ ਹੋ ਜਾਂਦਾ ਹੈ। ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਸ਼ਮਸ਼ੇਰ ਸਿੰਘ ਜੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨੇ, ਕਿ ਜਦੋਂ ਤੁਹਾਨੂੰ ਪਤਾ ਲੱਗ ਰਿਹਾ ਕਿ ਇਹ ਵਿਅਕਤੀ ਵੱਲੋਂ ਰਾਸ਼ਟਰੀ ਗੀਤ ਨੂੰ ਸਹੀ ਤਰੀਕੇ ਨਾਲ ਨਹੀਂ ਗਾਇਆ ਜਾ ਰਿਹਾ, ਤੁਸੀਂ ਰੋਕਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ? ਕਿਉਂ ਇਸ ਚੀਜ਼ ਦੀ ਵੀਡੀਓ ਬਣੀ? ਕਿਉਂ ਅੱਜ ਪੂਰੇ ਦੇਸ਼ ਦੇ ਵਿੱਚ ਇਹ ਵੀਡੀਓ ਜਿਹੜੀ ਹੈ ਵਾਇਰਲ ਕੀਤੀ ਜਾ ਰਹੀ ਹੈ? ਕਿਉਂ ਦੇਸ਼ ਪ੍ਰੇਮੀਆਂ ਦੇ ਮਨਾਂ ਦੇ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਔਰ ਦੂਜੇ ਪਾਸੇ ਗੱਲ ਕਰੀਏ, ਉਹਨਾਂ ਦਾ ਸਪਸ਼ਟੀਕਰਨ ਆਂਦਾ, ਜਿਸ ਵਿਅਕਤੀ ਨੇ ਰਾਸ਼ਟਰੀ ਗੀਤ ਗਾਇਆ, ਕਿ ਮੈਨੂੰ ਮੇਰੀ ਸਿਹਤ ਠੀਕ ਨਾ ਹੋਣ ਕਰਕੇ ਮੈਨੂੰ ਚੱਕਰ ਆ ਰਹੇ ਸੀ ਔਰ ਮੇਰੀ ਜ਼ਬਾਨ ਜਿਹੜੀ ਹੈ ਉਹ ਫਿਸਲ ਗਈ। ਬੜਾ ਬੜਾ ਹੀ ਮੈਂ ਕਹਾਂਗਾ ਕਿ ਬੜੇ ਹਾਸੇਜਨਕ ਦੀ ਗੱਲ ਕਹਿ ਰਹੇ ਨੇ ਜਨਾਬ ਜੀ। ਜੇ ਤੁਹਾਨੂੰ ਚੱਕਰ ਆ ਰਹੇ ਸੀ, ਤੁਸੀਂ ਡਿੱਗੇ ਕਿਉਂ ਨਹੀਂ? ਮਤਲਬ ਤੁਸੀਂ ਮਜ਼ਾਕ ਬਣਾ ਰਹੇ ਹੋ ਦੁਨੀਆ ਨਾਲ? ਕਿਆ ਦੁਨੀਆ ਬੇਵਕੂਫ ਹੈ? ਜੇ ਗੱਲ ਕਰੀਏ, ਤੁਹਾਨੂੰ ਤਾਂ ਪਹਿਲੀ ਗੱਲ ਰਾਸ਼ਟਰੀ ਗੀਤ ਗਾਣੇ ਨਹੀਂ ਆਂਦਾ। ਤੁਸੀਂ ਕਹਿ ਰਹੇ ਹੋ ਕਿ ਮੈਂ ਬੜੇ ਬੜੇ ਸਟੇਜਾਂ ਤੇ ਰਾਸ਼ਟਰੀ ਗੀਤ ਗਾਇਆ। ਮੈਂ ਬਿਲਕੁਲ ਐਡੀ ਗੱਲ ਕਵਾਂਗਾ, ਇਹ ਸ਼ਰਮਸਾਰ ਦੀ ਗੱਲ ਹੈ ਦੇਸ਼ ਪ੍ਰੇਮੀਆਂ ਲਈ ਵੀ। ਔਰ ਮੇਰਾ ਸਵਾਲ ਜਿਹੜਾ ਹੈ, ਉਹ ਸਰਦਾਰ ਭਗਵੰਤ ਮਾਨ ਜੀ ਅੱਗੇ ਹੈ ਕਿ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਿਹੋ ਜਿਹੇ ਲੀਡਰਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਔਰ ਸ਼ਮਸ਼ੇਰ ਸਿੰਘ ਜੀ ਨੂੰ ਵੀ ਸੋਚਣਾ ਚਾਹੀਦਾ ਕਿਹਨੂੰ ਆਪਾਂ ਮਾਈਕ ਦੇ ਮੂਹਰੇ ਕਰ ਰਹੇ ਹਾਂ ਕਿ ਜਿਨ੍ਹਾਂ ਨੂੰ ਰਾਸ਼ਟਰੀ ਗੀਤ ਨਹੀਂ ਗਾਣੇ ਆਂਦਾ।
ਮੇਰੀ ਮੰਗ ਐਸਐਸਪੀ ਗੁਰਦਾਸਪੁਰ ਜੀ ਕੋਲ ਹੈ ਕਿ ਇਸ ਵਿਅਕਤੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ, ਕਿਉਂਕਿ ਇਹ ਮਾਫੀ ਦਾ ਭਾਗੀਦਾਰੀ ਨਹੀਂ ਹੈਗਾ। ਹਰ ਬੰਦਾ ਜਦੋਂ ਗਲਤੀ ਕਰ ਲੈਂਦਾ, ਉਹ ਬਾਅਦ ਦੇ ਵਿੱਚ ਮਾਫੀ ਮੰਗ ਲੈਂਦਾ। ਇਹ ਤੇ ਪਰੰਪਰਾ ਜਿਹੜੀ ਚਲਦੀ ਆ ਰਹੀ ਹੈ ਔਰ ਹਿੰਦੂ ਸਮਾਜ ਉਸ ਚੀਜ਼ ਨੂੰ ਮਾਫ ਵੀ ਕਰਦਾ ਆ ਰਿਹਾ। ਇਸ ਕਰਕੇ ਮੇਰੀ ਮੰਗ ਐਸਐਸਪੀ ਗੁਰਦਾਸਪੁਰ ਜੀ ਅੱਗੇ ਹੈ ਕਿ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਈ ਜਾਏ ਔਰ ਇਸ ਦੇ ਖਿਲਾਫ ਜਲਦ ਤੋਂ ਜਲਦ ਇਹਨੂੰ ਸਲਾਖਾਂ ਤੇ ਭੇਜਿਆ ਜਾਏ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਜੋ ਅੱਜ ਰਾਸ਼ਟਰੀ ਗਾਨ ਦੀਨਾਨਗਰ ਸ਼ਹਿਰ ਵਿੱਚ ਆਪਣੀ ਸਟੇਜ ਤੇ ਗਾਇਆ, ਉਹ ਐਕਚੁਅਲੀ ਮੈਂ ਬਿਲਕੁਲ ਠੀਕ ਗਾਇਆ, ਪਰ ਮੇਰੀ ਸਿਹਤ ਠੀਕ ਨਹੀਂ ਸੀ। ਯਕਦਮ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਨਹੀਂ ਆਉਂਦਾ, ਉਹਦਾ ਚੱਕਰ ਜਿਹਾ ਆ ਗਿਆ। ਆਪਣੇ ਮੈਂ ਠੀਕ ਗਾ ਰਿਹਾ ਸੀ, ਪਰ ਅਚਾਨਕ ਮੇਰੀ ਜ਼ਬਾਨ ਜਿਹੜੀ ਨਾ ਉਹ ਲੜਖੜਾ ਗਈ। ਇਸ ਕਰਕੇ ਮੇਰਾ ਰਾਸ਼ਟਰਵਾਦ ਤੇ ਰਾਸ਼ਟਰਪਤੀ ਮੇਰੇ ਮਨ 'ਚ ਪੂਰੀ ਭਾਵਨਾ ਤੇ ਮਾਨ ਸਨਮਾਨ ਆ। ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰੱਖ ਰਹੇ ਆ, ਉਹਨਾਂ ਦੀ ਆਪਣੀ ਗਲਤ ਸੋਚ ਆ। ਉਹਨਾਂ ਤੇ ਆਪ ਰਾਸ਼ਟਰੀ ਗਾਣ ਨਹੀਂ ਆਉਂਦਾ। ਮੇਰੇ ਕੋਲ ਅੱਜ ਰਾਸ਼ਟਰੀ ਗਾਣ ਦੁਬਾਰਾ ਸੁਣ ਲਓ ਤੇ ਮੈਨੂੰ ਰਾਸ਼ਟਰੀ ਗਾਣ ਸਾਰਾ ਆਉਂਦਾ। ਅਚਾਨਕ ਮੇਰੀ ਸਿਹਤ ਲੜਖੜਾਉਣ ਨਾਲ ਮੈਨੂੰ ਥੋੜ੍ਹੀ ਇਹ ਪ੍ਰੋਬਲਮ ਆਈ ਆ। ਉੱਦਾਂ ਮੈਂ ਰਾਸ਼ਟਰਵਾਦ ਦਾ ਪੂਰਾ ਜਿਹੜਾ ਉਹ ਮਾਨ ਸਨਮਾਨ ਕਰਨਾ। ਰਾਸ਼ਟਰ ਗਾਨ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਹਾ। ਮੈਂ ਕਈ ਸਟੇਜਾਂ ਤੇ ਗਾਇਆ, ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਕੀਤਾ। ਕਈ ਆਪਣੇ ਲੋਕਲ ਲੈਵਲ ਤੇ ਨਹੀਂ, ਇੰਡੀਆ ਲੈਵਲ ਤੱਕ ਮੈਂ ਜਿਹੜੀ ਆ, ਮੈਂ ਜੀ ਸੇਵਾ ਜਿਹੜੀ ਆ ਉਹ ਸਮਾਜ ਪ੍ਰਤੀ ਨਿਭਾ ਰਿਹਾ। ਇਹ ਜਿਹੜੀ ਇਸ਼ੂ ਬਣਾ ਰਹੇ ਆ, ਇਹ ਗਲਤ ਸੋਚ ਰੱਖ ਕੇ ਬਣਾ ਰਹੇ ਆ। ਜੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਆ, ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੀ ਆ ਸਮਰਪਿਤ ਹੁੰਦਾ ਹੋਏ ਉਹਨਾਂ ਕੋਲ ਮਾਫੀ ਮੰਗਦਾ ਹਾਂ।